ਜਿਵੇਂ ਹੁਣ ਚੱਲ
ਸਪੋਰਟ ਤਾਂ ਯਾਰ ਏਰੀਏ ਨੇ ਤਾਂ ਕੋਈ ਪਿੰਡ ਦੇ ਨਹੀਂ ਕਰਦੇ।
ਹੈਂ, ਪਿੰਡ ਤੋਂ ਹੀ ਸ਼ੁਰੂਆਤ ਹੁੰਦੀ ਅਸਲ ਵੀ ਸਪੋਰਟ ਦੀ। ਜੇ ਪਿੰਡ ਤੋਂ ਹੋਊਗੀ ਫਿਰ ਗਾਹਾਂ ਵਧੂ ਬੰਦਾ।
ਹਾਂ ਹਾਂ, ਪਿੰਡ ਦੇ ਲੋਕ ਤਾਂ ਐ ਭਾਲਦੇ ਆ ਵੀ ਨਾਲੇ ਤਾਂ ਖੇਡੇ ਨਾਲੇ ਹਰੇ, ਇਹ ਚੀਜ਼ਾਂ ਨੂੰ ਖੁਸ਼ੀ ਮਿਲਦੀ ਹੈ।
ਚੱਲ ਘਰੋਂ। ਹੂੰ ਹੂੰ
ਇਹ ਆਪਣੇ ਏਰੀਏ ਹੁਣ ਮੰਨ ਲਓ ਦੁਆਬੇ 'ਚ ਕਿੰਨੇ ਕਿੰਨੇ ਸਪੋਰਟ ਕਰਦੇ ਆ, ਇੰਨੀ ਸਪੋਰਟ ਆਪਣੇ ਏਰੀਏ ਨੂੰ ਹੋਵੇ, ਆਪਣਾ ਏਰੀਆ ਕਿਤੇ ਦੀ ਕਿਤੇ ਵਗ ਜੇ।
ਹੂੰ। ਨਾ।
ਕਿੰਨੇ ਹੀ ਬੰਦੇ ਮੰਨ ਲਾ ਬਈ ਆਪਣੇ ਏਰੀਏ ਦੇ ਹਨਾ, ਤੁਹਾਡੇ ਪਿੰਡ ਵਾਲੇ ਲਾਲਾ ਬੂਟਾ ਪੂਰਾ ਟੌਪ ਦਾ ਰੇਡਰ ਸੀਗਾ।
ਹੂੰ। ਹਾਂ ਬਈ। ਹਾਂ।
ਆ ਬਾਈ ਘਾਕੇ ਵਰਗੇ ਬੁਦਾਸਾਂ ਵਾਲੇ, ਸ਼ੇਰਿਆਂ ਵਾਲੇ, ਨੋਨੀ ਵਰਗੇ ਹਨਾ, ਗੋਲਡੀ ਬਈ ਝਨੀਰ ਵਾਲਾ, ਹੈਂ, ਬਹੁਤ ਪਲੇਅਰ ਆ ਜਿਹੜੇ ਬਸ ਲੱਖੂ ਭੁੱਚੋ, ਆਪਣੇ ਏਰੀਏ ਦਾ ਲਾਡੀ ਰਾਮਪੁਰੇ ਵਾਲਾ ਹਨਾ, ਪਿੱਥੋਂ ਵਾਲੇ ਨਿੱਕੇ ਨੁੱਕੇ ਵਰਗੇ ਵਿਚਾਰੇ ਉੱਥੇ ਹੀ ਖਤਮ ਹੋ ਗਏ।
ਹੂੰ। ਬਹੁਤ ਤਕੜੇ ਪਲੇਅਰ ਰਹੇ ਆ ਬਈ। ਹੂੰ ਹੂੰ। ਹਾਂ
ਜੇ ਉਹਨਾਂ ਨੂੰ ਪਲੇਟਫਾਰਮ ਜਾਂ ਸਪੋਰਟ ਵਾਲਾ ਹੁੰਦਾ ਬੰਦਾ, ਅੱਜ ਨੂੰ ਆਪਣਾ ਮਾਲਵਾ ਕਿੱਥੇ ਹੁੰਦਾ ਬਈ।
ਹਾਂ।
ਬਹੁਤ ਤਗੜੇ ਤਗੜੇ ਪਲੇਅਰ ਮੰਨ ਲਾ ਵੀ ਸਪੋਰਟ ਕਰਕੇ ਮਾੜੀ ਮੋਟੀ ਸੱਟ ਵੱਜ ਜਾਂਦੀ ਆ ਬਾਈ, ਉਦੋਂ ਬਾਅਦ ਉਹ ਵੀ ਬੰਦਾ ਹੁਣ ਘੋੜੇ ਭੱਜਦੇ ਨੂੰ ਹੀ ਦੇਖਦਾ, ਬੈਠੇ ਨੂੰ ਕੋਈ ਨਹੀਂ ਦੇਖਦਾ।
ਹੂੰ। ਨਹੀਂ। ਹਾਂ।
ਜਿਹੜਾ ਅੱਜ ਦੀ ਟਾਈਮ ਮਾੜੇ ਨੂੰ ਕੋਈ ਨਹੀਂ ਐਂ ਬਾਂਹ ਫੜ ਕੇ ਤਾਹਾਂ ਲੈ ਕੇ ਆਉਂਦਾ ਬਈ।
ਨਹੀਂ ਨਹੀਂ, ਜਿਵੇਂ ਆਪਾਂ ਹੁਣ ਇੱਕ ਆਪਾਂ ਕਹਿ ਸਕਦੇ ਆ ਬਈ।
ਮੰਨ ਲਓ ਸੱਟ ਵੱਜ ਗਈ, ਮੇਰੇ ਸੱਟ ਵੱਜ ਗਈ, ਕੱਲ੍ਹ ਨੂੰ ਰੱਬ ਨਾ ਕਰੇ, ਪਰ ਉੱਥੇ ਹੀ ਖਤਮ ਹੋ ਜੂ।
ਹਾਂ।
ਇੱਕ ਤਾਂ ਸਰੀਰਕ ਤੌਰ ਤੇ ਬੰਦਾ ਡਾਊਨ ਹੋ ਜਾਂਦਾ ਬਈ, ਉੱਤੇ ਜਦੋਂ ਕੋਈ ਮੰਨ ਲਾ ਹੱਥ ਨਹੀਂ ਪਾਉਂਦਾ, ਮਾਨਸਿਕ ਤੌਰ ਤੇ ਬਾਹਲਾ ਡਾਊਨ ਹੁੰਦਾ।
ਹੂੰ। ਇੱਕ ਵੀ ਖੇਡਦੇ ਨੂੰ ਵੀ ਬਹੁਤ ਟਾਈਮ ਹੋ ਗਿਆ ਨਾ ਕਿ ਨਹੀਂ? ਕਿੰਨਾ ਟਾਈਮ ਬੰਦਾ ਖੇਡੂ, ਜ਼ੋਰ ਮਾਰੂ, ਉਹੀ ਗੱਲ ਆਖਰ ਤੇ ਆ ਗਈ ਨਾ।
ਹਾਂ ਬਈ, ਜ਼ੋਰ ਮਾਰੀ ਜਾਂਦਾ ਪਰ ਉਹਨੂੰ ਕਿਸੇ ਪਾਸੇ ਹੌਸਲਾ ਵੀ ਮਿਲੇ ਨਾ।
ਹੂੰ। ਹਾਂ, ਸਪੋਰਟ ਹੋਵੇ ਬਈ, ਹੌਸਲੇ ਨਾਲ ਚੱਲ ਵਿੱਚ ਕਹਿੰਦੇ ਪਲੇਅਰ ਵੀ ਘਰੋਂ ਚੱਲ ਵੀ ਹਾਲਾਤ ਚੱਲ ਜਾਂਦਾ ਵੀ ਜੇ ਸਪੋਰਟ ਹੋਵੇ ਕਿ ਨਹੀਂ।
ਹਾਂ ਅੱਗੇ ਹਾਂ। ਹੂੰ।
ਹੁਣ ਵਿੱਚ ਦੇਖ।
ਸਪੋਰਟ ਨਾਲ ਬੰਦਾ ਬਈ ਹੌਸਲੇ ਨਾਲ ਬਾਹਲਾ ਤਕੜਾ।
ਹੂੰ, ਹੌਸਲਾ ਹੀ ਹੁੰਦਾ ਵੀ ਆਪਣੇ ਬਸ ਹੋਈ ਹੈ ਵੀ ਚੱਲਣਾ।
ਬਾਕੀ ਬਈ ਰੱਬ ਜਿੱਥੇ ਰੱਖੇ ਉੱਥੇ ਰਹਿਣਾ ਪੈਂਦਾ।
ਹੂੰ। ਹਾਂ।
ਹੈਂ।